ਹਾਂਜੀ ਮੈਨੂੰ ਮੇਰੀ ਮੇਰੀ ਫਰੈਂਡ ਨੇ ਬੁਲਾਇਆ ਸੀਗਾ ਮੈਂ ਜੰਟ ਦੇ ਥਰੂ ਗਈ ਸੀਗੀ ਉਹਨੇ ਮੈਨੂੰ ਦਵਾਈ ਲੈ ਘਰ ਦੇ ਕੰਮ ਲਈ ਬੁਲਾਇਆ ਸੀਗਾ ਫਿਰ ਮੈਨੂੰ ਮਾਰਕੜ ਘਾਲਤਾ ਉਸ ਤੋਂ ਬਾਅਦ ਆਨਾਂ ਨੇ ਮੈਨੂੰ ਕੱਟ ਮਾਰ ਵੀ ਕੀਤੀ ਆ ਮੈਂ ਤੇ ਇਹ ਕਹਿੰਦੀ ਇੰਡੀਆ ਨਾਲ ਲੜਕੀਆਂ ਇੱਧਰ ਹੀ ਰਹਿਣ ਉੱਧਰ ਨਾ ਜਾਣ ਉਹ ਕਿਹਨੂੰ ਆਪਣੇ ਉਹ ਦਰਮਾਤ ਲਈ ਕੀ ਗਲਤ ਟਾਰਚਰ ਕਰਦੇ ਸੀਗੇ ਕਿਹੜੇ ਵੀਡੀਓ ਦੇ ਗਏ ਇੰਨਾ ਨਹੀਂ ਸੀਗਾ ਮੈਨੂੰ ਪਤਾ ਸੀਗਾ ਚੱਲਦੇ ਸੰਪਰਕ ਔਰ ਮੰਮੀ ਉਹਨਾਂ ਨੇ ਗੱਲ ਪਈ ਸੀ ਕਿ ਭਾਜੀ ਮੇਰੇ ਨਾਲ ਇਦੋਂ ਦੁਬਈ ਵੇਚ ਕਿਹੜੇ ਵਿੱਚ ਤੇ ਗਏ ਐਨਾ ਸੀ ਵਰਕਰਮੈਂਟ ਸੀ ਐਨਾ ਨਹੀਂ ਸੀ ਭਾਜੀ ਮੈਨੂੰ ਪਤਾ ਮੈਨੂੰ 3000 ਰੁਪਏ ਲੱਗਾ ਭਾਜੀ 3000 ਰੁਪਏ ਦੇ ਵਿੱਚ ਗੱਲ ਹੋਈ ਸੀ ਹਾਂਜੀ ਕਾਦੇ ਕੰਮ ਦਾ ਕੀ ਸੀ ਘਰ ਦੇ ਕੰਮ ਦਾ ਭਾਜੀ ਮੰਗੂ ਵੀ ਕੀਤੀ ਕਿ ਮੈਂ ਵਾਪਸ ਇੰਡੀਆ ਜਾਣਾ ਹਾਂ ਹਾਂਜੀ ਜਿਹੜਾ ਮੈਂ ਕਿਹਾ ਸੀ ਮੈਂ ਵਾਪਸ ਇੰਡੀਆ ਜਾਣਾ ਤੇ ਮੇਰਾ ਪਾਸਪੋਰਟ ਖੋਲਿਆ ਕਿਵੇਂ ਤਣ ਇੰਡੀਆ ਨਹੀਂ ਜਾ ਸਕਦਾ ਕੋਲ ਪਿਆਰੇ ਜੀ ਬਾਕੀ ਹਾਂਜੀ 2 ਲੱਖ ਦੀ ਮੰਗ ਹੁੰਦੀ ਸੀ ਜੇਕਰ ਉਹ ਕਿਹੜੀ ਵੀ ਨਾ ਮੈਂ ਫਰਵਰੀ ਚ ਗਈ ਸੀ ਫਰਵਰੀ ਦੀ ਤੋਂ ਡਪਾਈ ਗਈ ਹਾਂਜੀ ਪਹਿਲਾਂ ਮੈਂ ਡਪਾਈ ਗਈ ਡਪਾਈ ਹੱਥਾ ਰਹੀ ਸੀ ਜੀ ਉਸ ਤੋਂ ਬਾਅਦ ਆ ਮੈਨੂੰ ਉਹਨਾਂ ਨੇ ਮਸਕਟ ਘੱਲਤਾ ਹੋਰ ਵੀ ਬਹੁਤ ਲੜਕੀਆਂ ਆ ਜਾਂਦੀਆਂ ਹਾਂਜੀ ਹੋਰ ਵੀ ਬਹੁਤ ਝੜ ਜਾਂਦੀਆਂ ਨੇ ਪੰਜਾਬੀ ਕੁੜੀਆਂ ਸਾਰੀਆਂ ਫਸਣਾ ਹੋਇਆ ਮਸਕਟ ਦੇ ਵਿੱਚ ਨਾ ਜਦ ਮਸਕਟ ਦੇ ਵਿੱਚ 4 ਮਹੀਨੇ ਮੈਂ ਉੱਥੇ ਰਹੀ ਹਾਂ 4 ਮਹੀਨੇ ਕਿਹਨਾਂ ਹਾਲਾਤਾਂ ਚ ਰਹੀ ਸੀ ਬਹੁਤ ਜ਼ਾਰੇ ਮਾਰੇ ਆ ਕੇ ਰਹੀ ਸੀ ਹਾਂਜੀ ਇਹ ਕੋਈ ਦਫ਼ਤਰ ਦਾ ਕੰਮ ਸੀ ਘਰ ਦਾ ਕੰਮ ਸੀ ਘਰ ਦਾ ਕੰਮ ਸੀ ਦਾ ਮਤਲਬ ਕੀ ਬੋ ਮੈਂ ਤਾਂ ਚਿਕਨ ਚਿਕਨ ਦਾ ਇਹਦਾ ਕੰਮ ਕਰਾਇਆ ਸੀ ਜੰਗਲ ਏਰੀਆ ਜਿੱਥੇ ਲੈ ਜਾਂਦੇ ਸੀ ਹਾਂਜੀ ਤੇ ਫੇਰ ਵਾਲੇ ਮੈਂ ਤਾਂ ਫੋਨ ਵੀ ਖੋਲ ਲੈਂਦੇ ਸੀ ਫੋਨ ਲਈ ਕਿ ਕਹਿੰਦੇ ਘਰੇ ਫੋਨ ਨਹੀਂ ਕਰਨਾ ਆਫਿਸ ਵਾਲੇ ਵੀ ਇਹੇ ਗੱਲ ਕਰਦੇ ਸੀ ਇਹ ਕਹਿੰਦੇ ਘਰੇ ਫੋਨ ਨਹੀਂ ਕਰਨਾ ਫੋਨ ਕਰਦੇ ਨੇ ਕੋਈ ਲੋਚੇ ਦੀ ਕਾਰਵਾਈ ਦੀ ਮੈਂ ਕਰਦਾਂ ਜਿੰਨਾਂ ਤੋਂ ਭੇਜਿਆ ਵਾ ਹਾਂਜੀ ਜਿੰਦ ਦੇ ਸੰਬੰਧ ਚ ਰਿਹਾ ਹੈ ਉਹ ਉਹਨੇ ਵਿਸ਼ੇ ਲੀਨਕ ਨੈਕਟ ਸੀਗਾ ਮੇਰੇ ਨਾਲ ਸੀਗਾ ਸਿੱਧੂ ਗੜੀਓਂ ਉਜੰਟ ਸੀਗਾ ਦਬਈ ਦਾ ਸਰੀ ਹੈ ਜੀ ਕੋਦਰ ਦੀ ਉਹ ਨਾਮ ਕੀ ਜੀ ਜਰਦਾ ਉਜੰਟ ਦਾ ਨਾਮ ਸੁਨੀਲ ਉਹ ਉਹ ਪੈਸੇ ਤੇ ਜਨਵਰੀ ਹਾਂਜੀ ਨਹੀਂ ਮੈਂ ਕੁੜੀ ਨੂੰ ਦਿੱਤੇ ਸੀ ਵੇ ਕੁੜੀ ਵਾਗੇ ਦਿੱਤੇ ਸੀ ਮੈਂ ਜਾਣਦਾ ਆ ਤੁਹਾਡੇ ਨਾਲ ਕੁੜੀ ਦੇ ਸੰਪਰਕ ਕੀਤਾ ਜੀ ਕੀ ਕੰਮ ਦਵਾਣਾ ਕੀ ਤਨਖਾਹ ਲਈ ਦਿੱਤੀ ਮੈਨੂੰ ਉਹਨਾਂ ਨੇ 20000 ਰੁਪਏ 30000 ਰੁਪਏ ਕਰਕੇ ਆਤੀ ਤੁਹਾਨੂੰ ਕੰਮ ਕਿੱਥੇ ਬਈ ਦਾ ਕਿਹਾ ਸੀ ਪਹਿਲਾਂ ਮਸਕਟ ਦਾ ਕਿਹਾ ਸੀ ਨਹੀਂ ਬਈ ਕਮ ਕਿਹਾ ਸੀ ਨਾ ਤੋਂ ਖਾ ਕੀਤਾ। ਹਾਂ ਜੀ ਬਸਟਰੀ ਲਈ ਜਾ ਕੇ ਜਿਹੜਾ ਪਰਵਾਦ ਕੋਟ ਮਾਰੀ ਕਰਦਾ ਹੈ। ਹਾਂ ਜੀ ਉਹ ਤਾਂ ਬਹੁਤ ਘੱਟ ਮਾਰ ਕੇ ਕੋਟੀਏ। ਜਿਹੜਾ ਕੋਟ ਮਾਰ ਕਰਦੇ ਸੀ ਉਸ ਤੋਂ ਬਾਅਦ ਅਸੀਂ ਕਿਤਾਹ ਪਰਿਵਾਰ ਨਾਲ ਗੱਲ ਕਰਦੇ। ਹਾਂ ਜੀ ਫਿਰ ਮੱਲੂ ਹੁਣਾਂ ਨੇ ਸਾਰਾ ਕੁਝ ਦੱਸਿਆ ਸੀਗਾ ਮੈਂ ਤਾਂ ਮਨ ਇੱਧਾ ਇੱਧਾ ਇੱਧਰ ਕਰਦੇ ਆ। ਹਾਂ ਜੀ ਉਸ ਤੋਂ ਬਾਅਦ ਜਿੱਦਾਂ ਇਹ ਬਾਬੇ ਤੋਂ ਮਰਛੂ ਹੈ। ਉਹ ਮੱਲੂ ਹੁਣਾਂ ਨੂੰ ਪਤਾ ਹੈ। ਹੁਣ ਬਹੁਤ ਸਾਰੇ ਲੋਕ ਜਿਹੜੇ ਨੇ ਮੈਂ ਤਾਂ ਇਹ ਕਿ ਨਹੀਂ ਇੱਧਰ ਅੱਧੀ ਥਾਣੀ ਹੰਜੂ ਰਹੀ ਯਾਨੀ ਕਿ ਇੱਧਰ ਹੀ ਰਹਿਣ ਉੱਧਰ ਨਾ ਜਾਣ ਕਿ ਨਾ ਮੁਲਕਾਂ ਚ ਨਾ ਜਾਣ ਹਾਂਜੀ ਸਾਫ਼ ਕਰਕੇ ਉੱਧਰ ਨਾ ਜਾਵਾਂ ਥੋੜੇ ਦੁੱਖ ਦੀ ਗੱਲ ਆ ਕਿ ਅੱਗੇ ਵੀ ਬਹੁਤ ਵਾਰੀ ਆਫ ਗੁਰ ਸੰਗਤਾਂ ਦੇ ਸਨ ਮੁਖ ਹੋਣ ਪਿਆ ਇਹ ਇਹ ਜਿਹੜੇ ਰੈਂਟ ਉਹ ਬਹੁਤ ਗਰੀਬ ਪਰਿਵਾਰਾਂ ਨੂੰ ਖਾਣ ਚ ਲੈੰਦੇ ਆ ਖਾਸ ਕਰਕੇ ਲੋੜਵੰਦ ਆ ਪਰਵਾਹ ਵੀ ਬੱਚੇ ਜਿਹੜੇ ਹੈ ਲੜਕੀਆਂ ਨੂੰ ਤੇ ਉਹਨਾਂ ਦੇ ਨਾਲ ਧੋਖਾ ਕਰਦੇ ਆ ਇਹ ਜਿਹੜੀ ਲੜਕੀ ਹੈ ਪਿੰਡੇ ਨਕੂਦਰ ਤੇ ਕੋਲਾ ਗਰੀ ਪਰਵਾਰਾ ਇਹਦੇ ਲੜਕੀ ਦੇ ਪਿਤਾ 9 ਸਾਲ ਪਹਿਲਾਂ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਇਹਦੇ ਘਰ ਵਿੱਚ ਵੱਡੀ ਹੋਣ ਕਰਕੇ ਇਹ ਲੜਕੀ ਜਿਹੜਾ ਸੀ ਕਰਦਿਆਂ ਨੇ ਫੈਸਲਾ ਲਿਆ ਕੋਈ ਇਹਨਾਂ ਨੂੰ ਪਿੰਨ ਮਹਿਦਪੁਰ ਤੋਂ ਕੋਈ ਉਹਨਾਂ ਦੇ ਲੜਕੀ ਮਿਲੀ ਸੀ ਨੇ ਕਿਹਾ ਕਿ ਅਸੀਂ ਤੁਹਾਨੂੰ ਦਵਾਈ ਚ ਭੇਜ ਦਿੰਨੇ ਆ ਇਹ ਤੇਰੀ ਤੇਰਾ 20000 ਤਨਖਾਹ ਹੋਣੀ ਤੇ ਇਹਨਾਂ ਕੋਲ 30000 ਰੁਪਈਆ ਲਾ ਕੇ ਇਹਨਾਂ ਦੁਬਈ ਚ ਭੇਜ ਦਿੱਤਾ ਕਿਉਂਕਿ ਜਿਹੜੇ ਹੈਗੇ ਟਿਕਟ ਲੱਗਦੀ ਏ ਥੋੜਾ ਵੀਜ਼ਾ ਲਵਾ ਕੇ ਉਹ ਉੱਥੋਂ ਦੁਬਈ ਤੋਂ ਇਹਨਾਂ ਨੂੰ 8 ਦਿਨ ਰੱਖ ਕੇ ਫੇਰ ਇਹਨੂੰ ਮਾਰਕਟ ਲੈ ਕੇ ਮਾਰਕਟ ਲਾ ਕੇ ਤੇ ਕੋ ਬਾਜ਼ਾਰ ਕੋਲ ਇਹਨੂੰ ਕੰਮ ਤੇ ਜਿਹੜਾ ਹੈਗਾ ਉਹ ਮਿਲੇ ਲਾਇਆ ਖਾਣੇ ਪੀਣੇ ਦਾ ਜਿਸ ਤਰ੍ਹਾਂ ਹੁੰਦਾ ਉਧਰ ਉਹਨਾਂ ਦਾ ਖਾਣਾ ਹੋਰ ਆ ਸੋ ਇਹਨਾਂ ਨੂੰ ਟੌਰਚਰ ਕਰਦੇ ਰਹੇ ਸੋ ਇਹਨਾਂ ਦੇ ਘਰਦਿਆਂ ਨੇ ਇਥੇ ਸੰਪਰਕ ਕੀਤਾ तकरीबन 2 ਮਹੀਨੇ ਪਹਿਲਾਂ ਤੇ ਸਾਡੇ ਕੋਲ ਆਏ ਤੇ ਜੋ ਜਿਹੜੇ ਏਜੰਟ ਸੀ ਉਹਨਾਂ ਦੇ ਉੱਤੇ ਜਿਹੜਾ ਹੈਗਾ ਇਹ ਵਿਦੇਸ਼ ਮੰਤਰਾਲੇ ਨੇ ਇਹਨਾਂ ਦੇ ਉਹਨਾਂ ਦੇ ਸਕੇਜਾ ਕਿਸੇ ਉਹ ਥੋੜਾ ਉਹਨਾਂ ਨਾਲ ਲੜਕੀ ਦੇ ਨਾਲ ਸੰਪਰਕ ਦੇ ਵਿੱਚ ਆਏ ਸੋ ਉਦੋਂ ਬਾਅਦ ਜਿਹੜਾ ਹੈ ਇਹ ਲੜਕੀ 2 ਮਹੀਨੇ ਵਿੱਚ ਸੁਭਾਅ ਬਸਾਈ ਹੈ ਸੋ ਸਾਡਾ ਤਾਂ ਕਹਿਣ ਦਾ ਹੀ ਮਕਸਦ ਹੈ ਇਹ ਇਹੋ ਜਿਹੇ ਜਿਹੜੇ ਗੁੰਮਰਾਹ ਕਰਨ ਵਾਲੇ ਏਜੰਟ ਜਾਂ ਉਹ ਲੜਕੀਆਂ ਕਿਸੇ ਨੂੰ ਹੁੰਦਾ ਕੀ ਹੈ ਕਿ ਜਦੋਂ ਇੱਕ ਵਾਰ ਜਾਂਦਾ ਫਿਰ ਦੂਸਰੇ ਨੂੰ ਉਹ ਫਸਾ ਦਿੰਦਾ ਤੇ ਆਪ ਉਹਦੇ ਵਿੱਚੋਂ ਛੁੱਟ ਜਾਂਦਾ ਤੇ ਦੂਸਰੇ ਨੂੰ ਉੱਥੇ ਉਹ ਉਹ ਜਿਹੜਾ ਹੈ ਉਹ ਜਗ੍ਹਾ ਤੇ ਲੈ ਲੈਂਦੇ ਆ ਤੇ ਇਹੋ ਜਿਹੇ ਗੇਹ ਕਾ ਕੇ ਟੁੱਠੇ ਜਿਹੜੇ ਹੈਗੇ ਇਹੋ ਜਿਹੇ ਸੁਪਨੇ ਦਿਖਾ ਕੇ ਵੀ ਤੁਹਾਨੂੰ ਇੰਨੀ ਤਰਖਾ ਮਿਲੂਗੀ ਗਰੀਬ ਲਾਲ ਜੀ ਚਾਹੁੰਦਾ ਸਾਡੀ ਹੱਥ ਜੁੜ ਕੇ ਬੇਨਤੀ ਆ ਖਾਸ ਕਰਕੇ ਆ ਮਾਸਕਟ ਜਾਣ ਵਾਲੀਆਂ ਲੜਕੀਆਂ ਨੂੰ ਦੁਬਈ ਜਾਣ ਵਾਲੀਆਂ ਲੜਕੀਆਂ ਨੂੰ ਜਿਹੜੇ ਅਜੇ ਜਿਹੜੇ ਬਿਨਾਂ ਪਰਮੰਟ ਤੋਂ ਬਿਨਾਂ ਵੀ ਜਿਹੜੇ ਹੈ ਉਹ ਨਹੀਂ ਜਾਣਾ ਚਾਹੀਦਾ ਏਜੰਟਾਂ ਦੇ ਚਾਸੀ ਵਿੱਚ ਨਹੀਂ ਹੋਣਾ ਚਾਹੀਦਾ ਕਿਉਂਕਿ ਏਜੰਟ ਕਹਿੰਦੇ ਕੁਛ ਕਰਦੇ ਕੁਛ ਜਦੋਂ ਉੱਥੇ ਬੱਚਾ ਫਸ ਜਾਂਦਾ ਫਿਰ ਉਸੇ ਪਰਿਵਾਰ ਵਾਸਤੇ ਜਿਹੜੇ ਪਹਿਲਾਂ ਹੀ ਗਰੀਬ ਹੁੰਦੇ ਆ ਉਹਨਾਂ ਵਾਸਤੇ ਬੜਾ ਔਖਾ ਹੋ ਜਾਂਦਾ ਸੋ ਇਸ ਵਾਸਤੇ ਅਸੀਂ ਖਾਸ ਕਰਕੇ ਜਿਹੜੀਆਂ ਵੀ ਸਾਡੀਆਂ ਆ ਬੀਬੀਆਂ ਬਾਸਕਟ ਜਾਣਾ ਬਰਬ ਮੁਲਕਾਂ ਦੇ ਵਿੱਚ ਜਾਣ ਨੂੰ ਆ ਜਾਣਾ ਚਾਹਦੇ ਹੋ ਕਿਸੇ ਇਹ ਜਿਹੜਾ ਹੈ ਵਰਕ ਪਰਮਿਟ ਤੋਂ ਬਿਨਾ ਨਾ ਜਾਣ ਕਿਉਂਕਿ ਇੱਥੇ ਬਹੁਤ ਕੁਝ ਜਿਹੜੀਆਂ ਪਹਿਲਾਂ ਹੀ ਬਹੁਤ ਛੱਡੀਆਂ ਹੋ ਦੁਬਾਰੀਆਂ ਜਿਹਦੇ ਵਿੱਚ ਦबई ਚਲ ਜਾ ਕੇ ਫਿਰ ਹੋਰ ਮੁਲਕਾਂ ਦੇ ਵਿੱਚ ਵਸਾ ਦਿੱਤਾ ਜਾਂਦਾ ਸੋ ਇਹਦੇ ਏਜੰਟ ਬਹੁਤ ਥੋੜੇ ਥੋੜੇ ਪੈਸੇ ਖਾਤਰ ਇਸੇ ਗਰੀਬ ਦਾ ਸ਼ੋਸ਼ਣ ਕਰਦੇ ਆ ਤੇ ਇਹਨਾਂ ਤੋਂ ਵਝੋ ਜੇ ਦਾਣਾ ਵੀ ਕਿਤੇ ਤੇ ਵਰਕ ਪਰਮੈਂਟ ਦੇ ਰਾਹੀਂ ਜਾਓ ਤਾਂ ਕਿ ਸਰਕਾਰ ਵੀ ਜਿਹੜਾ ਹੈ ਉਹਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਇਹ ਬਹੁਤ ਵੱਡੀ ਜਿਹੜੀ ਦਿੱਕਤ ਆਸਦੀ ਹੈ ਇਹੋ ਜਿਹੇ ਜਦੋਂ ਕੇਸ ਆਉਂਦੇ ਆ ਪਰਿਵਾਰ ਵਾਸਤੇ ਬੜਾ ਦੁਖਦਾਈ ਹੁੰਦਾ ਜਦੋਂ ਬੱਚਾ ਬਾਹਰ ਜਾ ਕੇ ਫਸ ਜਾਂਦਾ ਸੋ ਉਹ ਉੱਥੇ ਇਹਨਾਂ ਜੋਰ ਨਹੀਂ ਚੱਲਦਾ ਹੁੰਦਾ ਕਿ ਕਿਸੇ ਨੂੰ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਹੈਗੇ ਆ ਮੈਂ ਅਲਰੇਡੀ ਅੰਬੈਸੀ ਆਗਰ ਨਾਮ ਬੱਚਿਆਂ ਨੂੰ ਵਾਪਸ ਲੈ ਕੇ ਆਉਂਦੀ ਸੀ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਵੇਜਤ ਨਾਲ ਸਦਕੇ ਬੱਚੀ ਵਾਪਸ ਆਈ ਤੁਸੀਂ ਬੇਨਤੀ ਵੀ ਕਰਾਂਗੇ ਕਿ ਇਹੋ ਜਿਹੇ ਘਟਨਾ ਤੋਂ ਜ਼ਰੂਰ ਬਚੋ ਮਾਤਾ ਜੀ ਅੱਜੇ ਬੇਟੀ ਵੀ ਘਰ ਵਾਪਸੀ ਹੋਈ ਹੈ ਜਿਹੜੇ ਮਜੂਦ ਹੋ ਐਦਾਂ ਹੀ ਮਸਿੰਗ ਪਤਾ ਆਈ ਹੈ ਕਿ ਤੇ ਇਹ ਰਾਮ ਤੁਕਾ ਚਾਹ ਕੈਂ ਦੀ ਤੇ இது ਕਰਦੇ ਉਹ ਕੋਣ ਕੋਣ ਹੈ ਇਹ ਤੈਨੂੰ ਗੁੱਦਨਾ ਕਾਕਾ ਯਾ ਪਤਨੀ ਨਹੀਂ ਹੁੰਦਾ ਓਕੇ ਉਹ ਕਨੇਦਰ ਪਹਿਲਾਂ 9 ਸਾਲ ਪਹਿਲੇ ਉਹਨੂੰ ਕਿਤਾਬੇ ਜਮਾ ਇਹਦਾ ਵਿਚਾਰੀ ਨੇ ਕੰਮ ਤੋਂ ਹੁੰਦਾ ਕਰਕੇ ਉਧਰ ਪੈਸੇ ਦੇਣਾ ਮੈਂ ਤਾਂ ਗੱਲ ਕਈ ਬਡੇ ਨੂੰ ਪੁੱਛ ਤੋਂ ਨਹੀਂ ਆ ਵੀ ਮੈਂ ਇਹਨੂੰ ਗੱਲ ਇਹ ਵਿਚਾਰੀ ਵੱਡੇ ਕੰਮ ਕਰਨਾ ਹੈ కృలస్ సటి సటేంను అలాదిథెలే chanting. క్క న్దిఆండు కెతే వింలసే పారథోహానిర్ లోగో highlighter? కవుంలఫావ్రిది న్సటేర్ జల్గని అవారనాన్! కార్ వ